ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ ਕਰੋਪ ਕੋਟੀ ਬਣਾਈ ਹੋਈ ਹੈ ਤੇ ਇਸ ਨੂੰ ਬਣਾਇਆ ਕਿਸ ਤਰ੍ਹਾਂ ਹੈ, ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਦੇ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਹਾਂਜੀ, ਕੋਟੀ ਦੇ ਬੈਕ ਸਾਈਡ ਤੋਂ ਆਪਾਂ ਲਏ ਹੋਏ ਨੇ ਵੀਹ ਜੋਟੇ ਤੇ ਦੋਨਾਂ ਸਾਈਡਾਂ ਤੋਂ ਇੱਕ ਇੱਕ ਜੋਟਾ ਵਧਾਇਆ ਹੋਇਆ। ਵੀਹ ਜੋਟਿਆਂ ਤੋਂ ਸ਼ੁਰੂ ਕੀਤਾ ਤੇ ਇੱਕ ਇੱਕ ਜੋਟਾ ਦੋਨਾਂ ਸਾਈਡਾਂ ਤੋਂ ਵਧਾਇਆ ਹੋਇਆ। ਤੇ ਜਦੋਂ ਆਪਣੇ ਕੋਲ ਉੱਪਰ ਪੰਤਾਲੀ ਜੋਟੇ, ਪੰਤਾਲੀ, ਅਠਤਾਲੀ ਜਾਂ ਪੰਜਾਹ, ਜਿੰਨੇ ਵੀ ਤੁਸੀਂ ਰੱਖਦੇ ਹੋ, ਉਨੇ ਜੋਟੇ ਹੋ ਜਾਣ, ਫਿਰ ਉਸ ਤੋਂ ਅੱਗੇ ਆਪਾਂ ਸਿੱਧਾ ਉਣਿਆ ਹੋਇਆ। ਤੇ ਅਗਲੇ ਜਿਹੜੀਆਂ ਆਪਣੀਆਂ ਪੇਚੀਆਂ ਨੇ, ਇਹਨਾਂ ਦੇ ਆਪਾਂ ਸ਼ੁਰੂ ਵਿੱਚ ਅੱਠ ਜੋਟੇ ਪਾਏ ਹੋਏ ਨੇ। ਅੱਠ ਜੋਟੇ ਪਾਉਣ ਤੋਂ ਬਾਅਦ ਇੱਕ ਇੱਕ ਕੁੰਡਾ ਇੱਕ ਇੱਕ ਸਾਈਡ ਤੋਂ ਵਧਾਉਂਦੇ ਜਾਣਾ, ਇੱਕ ਸਾਈਡ ਤੋਂ ਸਿੱਧਾ ਉਣਨਾ ਤੇ ਇੱਕ ਸਾਈਡ ਤੋਂ ਇੱਕ ਇੱਕ ਕੁੰਡਾ ਵਧਾਉਂਦੇ ਜਾਣਾ। ਜਦੋਂ ਆਪਣੇ ਕੋਲ ਉੱਪਰ ਤੀਹ ਜੋਟੇ ਹੋ ਜਾਣ, ਫਿਰ ਆਪਾਂ ਥੋੜ੍ਹਾ ਜਿਹਾ ਆਪਾਂ ਸਿੰਪਲ ਉਣਨਾ ਤੇ ਉਸ ਤੋਂ ਅੱਗੇ ਇੱਕ ਪਾਸੇ ਆਪਾਂ ਇੱਧਰ ਆਪਾਂ ਸਾਢੇ ਗਿਆਰਾਂ ਇੰਚ ਉਣ ਕੇ ਬਾਅਦ ਵਿੱਚ ਮੋਢੇ ਦੀ ਕਾਟ ਪਾਉਣੀ ਹੈ, ਜਿੱਧਰ ਆਪਾਂ ਸਿੱਧਾ ਉਣਿਆ ਸੀ, ਤੇ ਦੂਜੇ ਪਾਸੇ ਇੱਕ ਇੱਕ ਕੁੰਡਾ ਘਟਾ ਕੇ ਆਪਾਂ ਗਲੇ ਦੀ ਕਾਟ ਪਾਉਣੀ ਹੈ। ਤੇ ਇਸੇ ਤਰ੍ਹਾਂ ਹੀ ਬਾਹਾਂ ਦੇ ਆਪਾਂ ਬਾਰਡਰ ਬਣਾਇਆ ਹੋਇਆ ਤੇ ਇਸੇ ਤਰ੍ਹਾਂ ਹੀ ਆਪਾਂ ਦੂਜੀ ਪੱਟੀ ਪੇਚੀ ਬਣਾਉਣੀ ਹੈ। ਇੱਕ ਪਾਸੇ ਆਪਾਂ ਸਿੱਧਾ ਰੱਖਣਾ ਤੇ ਇੱਕ ਪਾਸੇ ਆਪਾਂ ਇੱਕ ਇੱਕ ਕੁੰਡਾ ਵਧਾਉਂਦੇ ਜਾਣਾ, ਇੱਕ ਇੱਕ ਕੁੰਡਾ ਵਧਾਉਂਦੇ ਜਾਣਾ। ਜਦੋਂ ਆਪਾਂ ਸਾਢੇ ਗਿਆਰਾਂ ਇੰਚ ਇਹ ਇੱਕ ਪਾਸੇ ਉਣ ਕੇ ਬਾਅਦ ਵਿੱਚ ਆਪਾਂ ਮੋਢੇ ਦੀ ਕਾਟ ਪਾਉਣੀ ਹੈ ਤੇ ਤੀਹ ਜੋਟੇ ਆਪਣੇ ਕੋਲ ਜਦੋਂ ਹੋ ਜਾਣ, ਫਿਰ ਆਪਾਂ ਗਲੇ ਦੀ ਇਸ ਤਰ੍ਹਾਂ ਕਾਟ ਪਾਉਣੀ ਹੈ ਤੇ ਗਲੇ ਦੀ ਕਾਟ ਇੱਕ ਇੱਕ ਕੁੰਡਾ ਵਧਾਉਂਦੇ ਜਾਣਾ। ਤੇ ਉੱਪਰ ਆਪਾਂ ਜਦੋਂ ਆਪਣੇ ਕੋਲ ਅੱਠ ਜੋਟੇ ਹੋ ਜਾਣ, ਫਿਰ ਆਪਾਂ ਸਿੰਪਲ ਉਣਨਾ। ਤੇ ਇਸੇ ਤਰ੍ਹਾਂ ਹੀ ਆਪਾਂ ਇਹ ਚਾਰ ਚੁਫੇਰੇ ਇਹਦੇ ਕਰੋਸ਼ੀਆ ਕੀਤਾ ਹੋਇਆ। ਚਾਰ ਚੁਫੇਰੇ ਬਸ ਆਪਾਂ ਫਿਰ ਕਰੋਸ਼ੀਆ ਕਰਨਾ। ਗਲੇ ਤੇ ਵੀ ਕੋਈ ਵੀ ਕੁੰਡਾ ਚੁੱਕ ਕੇ ਆਪਾਂ ਬਾਰਡਰ ਵਗੈਰਾ ਨਹੀਂ ਬਣਾਉਣਾ, ਸਿੰਪਲ ਇਹਦੇ ਤੇ ਚਾਰ ਚੁਫੇਰੇ ਕਰੋਸ਼ੀਆ ਕੀਤਾ ਹੋਇਆ। ਤੇ ਬਾਹਾਂ ਆਪਾਂ ਉਸੇ ਤਰ੍ਹਾਂ ਹੀ ਲਗਾਉਣੀਆਂ ਜਿਸ ਤਰ੍ਹਾਂ ਆਪਾਂ ਕੋਟੀ ਦੀਆਂ ਬਾਹਾਂ ਲਗਾਉਂਦੇ ਹਾਂ। ਤੇ ਇਸ ਤਰ੍ਹਾਂ ਆਪਾਂ ਇੱਕ ਕਰੋਸ਼ੀਏ ਦੀ ਇੱਕ ਚੈਨ ਬਣਾ ਕੇ ਬਾਅਦ ਵਿੱਚ ਉੱਪਰ ਆਪਾਂ ਇਹ ਬਣਾਏ ਹੋਏ ਨੇ, ਇਹ ਲਾ ਕੇ ਆਪਾਂ ਬਲੈਕ ਕਲਰ ਦੀ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। ਤੇ ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਆ ਦੇਖੋ ਜੀ, ਸਾਢੇ ਗਿਆਰਾਂ ਇੰਚ ਤੇ ਆਪਾਂ ਮੋਢੇ ਦੀ ਕਾਟ ਪਾਉਣੀ ਹੈ। ਇੱਕ ਸਾਈਡ ਤੋਂ ਆਪਾਂ ਸਿੱਧਾ ਉਣਨਾ ਤੇ ਇੱਕ ਸਾਈਡ ਤੋਂ ਆਪਾਂ ਇਸ ਤਰ੍ਹਾਂ ਅੱਠ ਜੋਟੇ ਪਾ ਕੇ ਇੱਕ ਇੱਕ ਕੁੰਡਾ ਵਧਾਉਂਦੇ ਜਾਣਾ। ਤੇ ਇਸੇ ਤਰ੍ਹਾਂ ਹੀ ਆਪਾਂ ਬੈਕ ਸਾਈਡ ਤੋਂ ਸ਼ੇਪ ਬਣਾਈ ਹੋਈ ਹੈ ਤੇ ਚਾਰ ਚੁਫੇਰੇ ਇਹਦੇ ਕਰੋਸ਼ੀਆ ਕੀਤਾ ਹੋਇਆ। ਆ ਦੇਖੋ ਜੀ, ਇਸ ਤਰ੍ਹਾਂ।
ਬਣਿਆ ਹੋਇਆ ਇਹ ਟੌਪ, ਇਹ ਕਰੋਪ ਕੋਟੀ ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ ਲੱਗਦੀ। ਬਲੈਕ ਰੰਗ ਦੀ ਉੱਨ ਦੇ ਨਾਲ ਆਪਾਂ ਇਹ ਤਿੰਨ ਪਲਾਈ ਉੱਨ ਤੇ ਆਪਾਂ ਇਹ ਬਣਾਈ ਹੋਈ ਹੈ। ਤੇ ਅਗਲਾ ਦੇਖੋ ਜੀ, ਆਪਾਂ ਜਦੋਂ ਤੀਹ ਜੋਟੇ ਆਪਣੇ ਕੋਲ ਹੋ ਜਾਣ ਤੇ ਇੱਕ ਇੱਕ ਕੁੰਡਾ ਆਪਾਂ ਵਧਾਉਂਦੇ ਜਾਣਾ, ਤੇ ਫਿਰ ਆਪਾਂ ਜਦੋਂ ਆਪਣੇ ਕੋਲ ਅੱਠ ਜੋਟੇ ਹੋ ਜਾਣ, ਫਿਰ ਆਪਾਂ ਗਲਾ ਉੱਪਰ ਆਪਾਂ ਸਿੱਧਾ ਉਣ ਲੈਣਾ, ਤੇ ਇਸ ਤਰ੍ਹਾਂ ਆਪਣੇ ਗਲੇ ਦੀ ਵੀ ਸ਼ੇਪ ਬਣ ਕੇ ਤਿਆਰ ਹੋ ਜੂਗੀ। ਬਾਹਾਂ ਆਪਾਂ ਉਸੇ ਤਰ੍ਹਾਂ ਹੀ ਲਾਉਣੀਆਂ ਨੇ ਜਿਸ ਤਰ੍ਹਾਂ ਆਪਾਂ ਸਿੰਪਲ ਕੋਟੀ ਦੀ ਬਾਂਹ ਬਣਾ ਕੇ ਲਾਉਂਦੇ ਹਾਂ। ਤੇ ਬਾਅਦ ਵਿੱਚ ਆਪਾਂ ਜਿੱਥੋਂ ਆਪਾਂ ਸਿੰਪਲ ਉਣਿਆ ਹੋਇਆ ਵਿਚਾਲੇ, ਉੱਥੇ ਆਪਾਂ ਇਹ ਚੈਨ ਬਣਾ ਕੇ ਆਪਾਂ ਇਹ ਲਾ ਲੈਣੇ ਨੇ, ਉੱਪਰ ਫੁੱਲ ਬਣਾ ਕੇ ਇਸ ਤਰ੍ਹਾਂ ਲਗਾ ਲੈਣੇ ਨੇ। ਤੇ ਇਸ ਤਰ੍ਹਾਂ ਆਪਣੀ ਜਿਹੜੀ ਕੋਟੀ ਉਹ ਬਣ ਕੇ ਤਿਆਰ ਹੋ ਜੂਗੀ। ਦੇਖੋ ਜੀ, ਇਸ ਨੂੰ ਕਰੋਪ ਕੋਟੀ ਬੋਲਿਆ ਜਾਂਦਾ, ਸਕੀਵੀ ਵੀ ਇਸ ਨੂੰ ਬੋਲਦੇ ਨੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।